ਖਬਰ ਹੈ ਨੂਰ ਮਿਲ ਦੇ ਗੁਰਦੁਆਰਾ ਨਾਨਕਸਰ 68 ਤੋਂ ਜਿੱਥੇ ਕੀ ਗੁਰਦੁਆਰਾ ਸਾਹਿਬ ਦੇ ਪਾਠੀ ਵੱਲੋਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਪਾਵਨ ਬੀੜਾ ਬਿਨਾ ਸੰਗਤ ਦਸਿਆਂ ਲੁਧਿਆਣੇ ਸ਼ਿਫਟ ਕਰ ਦਿੱਤੀਆਂ ਗਈਆਂ ਜਦਕਿ ਉਕਤ ਪਾਠੀ ਸਿੰਘ ਵੱਲੋਂ ਕੈਂਟਰ ਲਿਆ ਕੇ ਗੁਰਦੁਆਰਾ ਸਾਹਿਬ ਨਾਨਕਸਰ 68 ਵਿੱਚ ਖੜਾ ਕਰਕੇ ਗੁਰਦੁਆਰੇ ਦਾ ਸਾਰਾ ਸਮਾਨ ਬੰਨ ਕੇ ਭੱਜਣ ਦੀ ਪੂਰੀ ਤਿਆਰੀ ਕੀਤੀ ਜਾ ਰਹੀ ਸੀ ਕਿ ਇੰਨੇ ਨੂੰ ਮੌਕੇ ਤੇ ਸੰਿਤਾ ਵੱਲੋਂ ਉਕਤ ਪਾਠੀ ਨੂੰ ਕਾਬੂ ਕਰ ਲਿਆ ਗਿਆ ਇਹ ਮਾਮਲਾ ਸਾਹਮਣੇ ਆਉਂਦਿਆ ਹੀ ਪ੍ਰਸ਼ਾਸਨ ਵੀ ਹਰਕਤ ਵਿੱਚ ਆ ਗਿਆ ਅਤੇ ਮੌਕੇ ਤੇ ਡੀਐਸਪੀ ਸਬਡਿਵੀਜ਼ਨ ਨਕੋਦਰ ਸੁਖਪਾਲ ਸਿੰਘ ਐਸਐਚਓ ਨੂਰਮੇਲ ਐਸਐਚਓ ਮਹਿਤਪੁਰ ਅਤੇ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਮੌਕੇ ਤੇ ਪਹੁੰਚੀ ਇਸ ਮੌਕੇ ਤੇ ਪਿੰਡ ਵਾਸੀਆਂ ਵੱਲੋਂ ਇਹ ਮੰਗ ਕੀਤੀ ਗਈ ਕਿ ਉਕਤ ਪਾਠੀ ਉੱਪਰ ਗੁਰੂ ਮਰਿਆਦਾ ਭੰਗ ਕਰਨ ਦਾ ਪਰਚਾ ਦਰਜ ਕੀਤਾ ਜਾਵੇ ਪਰ ਉਸੇਯੋਗ ਸੂਤਰਾਂ ਤੋਂ ਇਹ ਵੀ ਪਤਾ ਲੱਗਾ ਹੈ ਕਿ ਇਹਨਾਂ ਵੱਲੋਂ ਗੁਰਦੁਆਰਾ ਸਾਹਿਬ ਦੇ ਨਾਮ ਲੱਗੀ 7 ਏਕੜ ਜ਼ਮੀਨ ਡੇਰਾ ਦਿਵਯਾ ਜੋਤੀਆਂ ਆਸ਼ਰਮ ਨੂੰ ਕਰੋੜਾ ਰੁਪਏ ਦੇ ਵਿੱਚ ਵੇਚ ਦਿੱਤੀ ਗਈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜ਼ਿਲ੍ਹਾ ਇੰਚਾਰਜ surjeet singh ਨੇ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਕਤ ਵਿਅਕਤੀ ਉੱਪਰ ਗੁਰੂ ਮਰਿਆਦਾ ਭੰਗ ਕਰਨ ਅਤੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਕੀਮਤੀ ਵਸਤਾਂ ਚੋਰੀ ਕਰਨ ਦਾ ਪਰਚਾ ਦਰਜ ਕੀਤਾ ਜਾਵੇ। ਕੱਲ ਪਤਾ ਲੱਗਾ ਵੀ ਅੱਜ ਰਾਤ ਨੂੰ ਹੀ ਤਿੰਨ ਬੰਦੇ ਆਏ ਮਹਾਰਾਜ ਦੇ ਰੂਪ ਨੂੰ ਦੋ ਸਰੂਪ ਸੀ ਮਹਾਰਾਜ ਦੇ ਤਿੰਨ ਬੰਦੇ ਚੱਕ ਕੇ ਇੱਥੋਂ ਲੈ ਗਏ। ਲਿਜਾ ਕੇ ਲੁਧਿਆਣੇ ਕਹਿੰਦੇ ਅਸੀਂ ਲੈ ਗਏ ਆ। ਤੇ ਦੁਬਾਰਾ ਜਦੋਂ ਉਹ ਇੱਥੇ ਸਮਾਨ ਚੱਕਣ ਆਏ ਗੱਡੀ ਆਪਣੀ ਲੈ ਕੇ ਤੇ ਉਹ ਸੰਗਤ ਨੇ ਇੱਥੇ ਫੜ ਲਿਆ ਇਹਨਾਂ ਨੂੰ ਫੜ ਕੇ ਬਿਠਾ ਲਿਆ ਇਹਨਾਂ ਦਾ ਇਰਾਦਾ ਸੀ ਇਹ ਪਤਾ ਇਹ ਵੀ ਸੁਣ ਚ ਖਬਰ ਆਈ ਆ ਵੀ ਜਿਹੜਾ ਇਹਨਾਂ ਨੇ ਜ਼ਮੀਨ ਜਮੂਨ ਆ ਜਿਹੜੀ ਆ ਸਾਰੀ ਢੇਰਾ ਸੀ ਇਹ ਨੂਰ ਮਹਿਰੀਆਂ ਨੂੰ ਵੇਦ ਦਿੱਤਾ ਸੀਗਾ ਜਿਹੜੀ ਸਾਨੂੰ ਖਬਰ ਆ ਰਹੀ ਆ ਸੰਗਤ ਦੇ ਮੂੰਹੋਂ ਆ ਰਹੀ ਆ ਤੇ ਇਹ ਨੂਰ ਮਹਿਰਿਆਂ ਨੂੰ ਵੇਚ ਦਿੱਤਾ ਸੀਗਾ ਤੇ ਉਹਦੇ ਖਾਲੀ ਕਰਨੇ ਦੇ ਸਬੰਧ ਦੇ ਵਿੱਚ ਇਹ ਡੇਰਾ ਤੇ ਉਹਨਾਂ ਨੇ ਮਹਾਰਾਜ ਦਾ ਸਰੂਪ ਜਿਹੜੇ ਆ ਇੱਥੋਂ ਲੈ ਗਏ ਤੇ ਅੱਜ ਆਏ ਤੇ ਸੰਗਤ ਨੇ ਇਹਨਾਂ ਨੂੰ ਫੜ ਲਿਆ ਫੜ ਕੇ ਬਿਠਾਏ ਆ ਉਧਰਲੇ ਪਾਸੇ ਆ ਡਿਪਟੀ ਸਾਹਿਬ ਵੀ ਆਏ ਆ ਇੱਥੇ ਤੇ ਨਕੋਦਰ ਦੇ ਡਿਪਟੀ ਸਾਹਿਬ ਆਏ ਆ ਨੂਰ ਮਹਿਲ ਦੇ ਆਏ ਆ ਦੂਸਰੇ ਡੀਐਸਪੀ ਸਾਹਿਬ ਹੋਰ ਐ ਸੱਚੂ ਸੂਰ ਸਾਰੇ ਬੈਠੇ ਆ ਇੱਥੇ ਐ ਸਿੰਘ ਸਾਹਿਬ ਗੁਰਮਰਦਾਦਾ ਦੇ ਹਿਸਾਬ ਨਾਲ ਕੀ ਬਣਦਾ ਹੈ ਗੁਰ ਗੁਰਮਰਦਾਦਾ ਦੇ ਹਿਸਾਬ ਨਾਲ ਤਾਂ ਇਹ ਹੀ ਆ ਵੀ ਪੰਜ ਬੰਦੇ ਹੁੰਦੇ ਆ ਜੇ ਮਹਾਰਾਜ ਦਾ ਸੂਪ ਲੈ ਜਾਣਾ ਹੋਵੇ ਤਾਂ ਦਿਨੇ ਹੀ ਲੈ ਜਾ ਸਕਦੇ ਆ ਰਾਤ ਨੂੰ ਮਹਾਰਾਜ ਦਾ ਸੂਪ ਲੈ ਜਾਣ ਦੀ ਕੋਈ ਨਹੀਂ ਸੀ ਇਹ ਚੋਰੀ ਵਾਲਾ ਹਿਸਾਬ ਆ ਹੁਣ ਪੁਲਿਸ ਤੇ ਪਿੰਡ ਵਾਲੇ ਦੇ ਮੁਤਾਬਕ ਇਹ ਕਹਿੰਦਾ ਆ ਵੀ ਇਹਨਾਂ ਨੂੰ ਮਾਫੀ ਦੇ ਦੇਣੀ ਆ ਮਾਫੀ ਕਾਦੀ ਇਹਨਾਂ ਨੂੰ ਇਹ ਤਾਂ ਸਿੱਖ ਪੰਚ ਦਾ ਇਹ ਕੱਲੇ ਪਿੰਡ ਦਾ ਮਸਲਾ ਨਹੀਂ ਓ ਇਹ ਪੂਰੇ ਸਿੱਖਮੰਤ ਮਸਲਾ ਹੈਗਾ ਸਿੱਖ ਪੰਥ ਦਾ ਮਸਲਾ ਹੈਗਾ ਤੇ ਅਸੀਂ ਇਹ ਚਾਹੁੰਦੇ ਆਂ ਵੀ ਜਿਹੜਾ ਇੱਕ ਤਾਂ ਇਹਨਾਂ ਤੇ ਪਰਚਾ ਹੋਵੇ ਜਿਹੜਾ ਸਾਰੇ ਬੰਦਿਆਂ ਤੇ ਇਹਨਾਂ ਤੇ ਪਰਚਾ ਹੋਵੇ ਦੂਸਰੀ ਗੱਲ ਇਹ ਆ ਵੀ ਜਿਹੜਾ ਮਹਾਰਾਜ ਦਾ ਸਰੂਪ ਲਗਾਏ ਆ ਇਹ ਉਹ ਵਾਪਸ ਲਿਆਉਣ ਤੇ ਇੱਥੇ ਪ੍ਰਕਾਸ਼ ਹੋਣੀ ਹੋਣਾ ਚਾਹੀਦਾ ਮੈਂ ਕਹਿ ਵੀ ਦਿੱਤਾ ਡੀਐਸਪੀ ਸਾਹਿਬ ਨੂੰ ਵੀ ਡਿਪਟੀ ਸਾਹਿਬ ਨੂੰ ਵੀ ਸਾਰਿਆਂ ਨੂੰ ਵੀ ਮਹਾਰਾਜ ਦਾ ਜਿਹੜਾ ਪ੍ਰਕਾਸ਼ ਆ ਹੋਣੀ ਕਰਨਾ ਅਸੀਂ ਠੀਕ ਆ ਮੈਂ ਇੱਥੇ ਕੈਬੀ ਦੇ ਤਸਨ ਨਾਲ ਦੇ ਨੂੰ ਦੇ ਦੇ ਤਿਆਰ ਕੀਤੀ ਜਾਵੇ ਆਪਾਂ ਆਮਾਰਾ ਦਾ ਸੂਪ ਪ੍ਰਕਾਸ਼ ਕਰਾਂਗੇ ਦੂਸਰੀ ਗੱਲ ਇਹ ਆ ਵੀ ਜੇ ਜੇ ਇਹ ਪਰਚਾ ਨਹੀਂ ਤਿੰਨ ਕਰਦੇ ਆ ਤਾਂ ਵੀ ਠੀਕ ਨਹੀਂ ਤਾਂ ਅਸੀਂ ਸੰਗਤ ਇਕੱਠੀ ਕਰਕੇ ਜੇ ਤਾਂ 24 ਘੰਟੇ ਦੇ ਵਿੱਚ ਵਿੱਚ ਇਹ ਪਰਚਾ ਕਰਦੇ ਆ ਤੇ ਅਸੀਂ ਦੂਸਰਾ ਦੇਖਾਂਗੇ ਇਹਨਾਂ ਨੂੰ ਜੇ ਨਹੀਂ ਕਰਦੇ ਤਾਂ ਫਿਰ ਆਪਸੀਂ ਆਪਣੇ ਹਿਸਾਬ ਨਾਲ ਪਰਚਾ ਦਰਜ ਕਰਾਵਾਂਗੇ ਸੰਗਤ ਇਕੱਠੀ ਕਰਕੇ ਤੇ ਇਹ ਚੋਰੀ ਦਾ ਕੇਸ ਬਣਦਾ ਆ ਇਹਨਾਂ ਦਾ ਬੇਦੀ ਗੱਲ ਤਾਂ দান ਕੀਤੀ ਹੋਈ ਜਗਾ ਜਿਹੜੀ ਆ ਉਹ ਵੇਚ ਨਹੀਂ ਸਕਦੇ ਇਹ ਹੈ ਨਾ ਤੇ ਇਹ দান ਕੀਤੀ ਜਗਾ ਆ ਇਹ ਜਿਹੜਾ ਮਸਲਾ ਪੂਰੇ ਪੰਜਾਬ ਦਾ ਆ ਪੂਰੇ ਪੰਥ ਦਾ ਆ ਸਿੱਖ ਪੰਥ ਦਾ ਆ ਸਾਰਾ ਤੇ ਮੈਂ ਸਿੱਖ ਪੰਥ ਨੂੰ ਸਾਰੇ ਨੂੰ ਬੇਨਤੀ ਵੀ ਕਰਦਾ ਇੱਕ ਵੀ ਆਪਾਂ ਇੱਥੇ ਇਕੱਠੇ ਹੋਈਏ ਇਕੱਠੇ ਹੋ ਕੇ ਜਿਹੜਾ ਪੱਟਾ ਪਰਚਾ ਕਰਵਾઈએ ਇਹਨਾਂ ਤੇ ਤੇ ਫੇਰ ਠੱਲ ਪੈਣੀਆਂ ਨਹੀਂ ਤਾਂ ਹਰ ਜਗ੍ਹਾ ਮਹਾਰਾਜ ਦੇ ਸੁਪਾਂ ਦੀਆਂ ਬੇਦਬੀਆਂ ਕਦੀ ਕੁਛ ਹੈ ਕਦੀ ਅੱਜ ਤੋਂ ਨਹੀਂ 2015 ਤੋਂ ਜਿਉਂ ਚੱਲੀਆਂ ਅੱਜ ਤਾਈਂ ਹੁੰਦੀਆਂ ਆਈਆਂ ਤੇ ਹੁਣ ਜਿਹੜੇ ਪੰਡ ਵਾਲੇ ਆ ਉਹ ਪੂਰਾ ਇੱਥੇ ਡੇਰੇ ਦੀ ਦੇਖਭਾਲ ਸਾਰੇ ਕਰਨਗੇ ਮਹਾਰਤ ਦੇ ਰੂਪ ਦੀ ਪਾਠ ਜੋ ਵੀ ਕਰਨਾ ਉਹ ਕਰਨਗੇ ਇੱਥੇ ਤੇ ਇਹ ਫਾਇੰਟਰਾ ਹੋ ਜਾਵੇ ਇਹ ਨਾਨਕਸਰ ਠਾੜ ਗੁਰਦੁਆਰਾ ਸਾਹਿਬ ਸਿਰਾਜੀ ਤੇ ਜੀ ਕਿਹਦੇ ਵਿੱਚ ਇੱਕ ਮਨਜੀਤ ਸਿੰਘ ਜੀ ਸਨ ਆਫ ਜਗਤ ਸਿੰਘ ਹੈਗਾ ਜੀਰਾਪੁਰ ਦਾ ਇਹ ਇੱਥੇ ਸੇਵਾ ਕਰਦੇ ਸੀਗੇ ਇਹਨਾਂ ਨੇ ਦੱਸਿਆ ਵੀ ਇੱਥੇ ਜਿਹੜਾ ਇਹਨਾਂ ਕੋ ਸੇਵਾਦਾਰਾਂ ਦੀ ਕਮੀ ਹੂਨ ਕਰਕੇ ਇਹਨਾਂ ਨੇ ਜਿਹੜਾ ਮਹਾਰਾਜ ਦਾ ਸਰੂਪ ਹੈ ਇਹ ਇੱਥੇ ਸ਼ਿਫਟ ਜਿਹੜਾ ਕਰ ਦਿੱਤਾ ਲੁਧਿਆਣਾ ਲੁਧਿਆਣਾ ਵਿੱਚ ਇਹਨਾਂ ਦੀ ਨਾਨਕਸਰ 68 ਹੈਗਾ ਗੁਰਦੁਆਰਾ ਚੇਤ ਸਿੰਘ ਨਗਰ ਰਾਧਾ ਸਾਮੀ ਰੋਡ ਤੇ ਇੱਥੇ ਸ਼ਿਫਟ ਕਰ ਦਿੱਤਾ ਬਟ ਇੱਥੇ ਜਿਹੜਾ ਮੈਂ ਲੋਕਾਂ ਦੇ ਵਿੱਚ ਇਸ ਚੀਜ਼ ਦਾ ਰੋਸ ਹੈ ਵੀ ਇਹਨਾਂ ਨੇ ਕਿਸੇ ਨੂੰ ਵੀ ਪਿੰਡ ਵਾਲੇ ਨੂੰ ਕੰਫਰੈਂਸ ਨਹੀਂ ਲਿਆ ਪਿੰਡ ਦੇ ਜਿਹੜੇ ਖਿਸ਼ਵਦਾਲੂ ਜਿਹੜੇ ਆਂਦੇ ਸੀਗੇ ਜਿਨ੍ਹਾਂ ਦੇ ਇਤਿਹਾਸਾਂ ਜੁੜੀਆਂ ਉਹਨਾਂ ਨੂੰ ਕਿਸੇ ਨੇ ਉਹਨਾਂ ਨੇ ਕੰਫਰੈਂਸ ਲਾਤਾ ਉਹਨਾਂ ਨੂੰ ਕੰਫਰੈਂਸ ਲਿਆ ਅਤੇ ਜਿਹੜਾ ਪੂਰਨ ਗੁਰਮਰਿਆਦਾ ਦੇ ਨਾਲ ਜਿਹੜਾ ਉਹ ਸ਼ਿਫਟਿੰਗ ਤੋਂ ਨਹੀਂ ਕੀਤਾ ਉਹ ਅਸੀਂ ਉਸ ਚੀਜ਼ ਦਾ ਦੀ ਸਟੇਟਮੈਂਟ ਲੈ ਕੇ ਜਿਹੜੇ ਸੰਬੰਧਿਤ ਧਰਾਵਾਂ ਤਹਿਤ ਇਹਨੂੰ ਧਾਰਮਿਕ ਭਾਵਨਾਵਾਂ ਨੂੰ ਫੇਸ ਜਿਹੜੀ ਪਛਾਈ ਹੈ ਉਹਦੇ ਤਹਿਤ ਅਸੀਂ ਜਿਹੜਾ ਇਹਨਾਂ ਦੇ ਅਗੇਂਸਟ ਜਿਹੜਾ ਕੇਸ ਸਟਾਰ ਕਰ ਰਹੇ ਹਾਂ ਔਰ ਉਹ ਇਨਵੈਸਟੀਗੇਟ ਕੀਤਾ ਜਾਏਗਾ ਸਰ ਕੇਸ ਕਿਹੜੀਆਂ ਧਰਾਵਾਂ ਦੇ ਤਹਿਤ ਹੋਏਗਾ ਕਿਉਂਕਿ ਇਹ ਜੇ ਬੇਅਦਬੀ ਹੋਈ ਹੈ ਨਾ ਕਿਉਂਕਿ ਆਈਪੀਸੀ ਦੀ ਧਾਰਾ 295 ਹੁੰਦੀ ਹੈ ਜੀ 295 ਇਹ ਉਹਦੇ ਤਹਿਤ ਉਹਦੀ ਕੋਰਸਪੋਂਡਿੰਗ ਬੀਐਨਐਸਸੀ ਜਿਹੜੀ ਧਾਰਾ ਹੈ ਉਹ ਉਹਦੇ ਵਿੱਚ ਕੇਸ ਸਟਾਰ ਕੀਤਾ ਜਾਏਗਾ ਜੀ ਇੱਕ ਤਰ੍ਹਾਂ ਵਿੱਚ ਗੱਲ ਇਹ ਵੀ ਸੀ ਕਿ ਜਿਹੜੇ ਗੁਰੂ ਕਰਨ ਸਾਹਿਬ ਦੇ ਤੋਂ ਲੈ ਕੇ ਗਏ ਹੋਏ ਨੇ ਉਹ ਵੀ ਆਪਾਂ ਦੁਬਾਰਾ ਰੀਸਟੋਰ ਹੋ ਜਾਣਗੇ ਜਾਂ ਕਿਵੇਂ ਉਹਦੇ ਬਾਰੇ ਉਹ ਅਸੀਂ ਪਹਿਲੇ ਕੇਸ ਸਿਸਟਰ ਕਰਕੇ ਦੀ ਉਹ ਸਾਰਾ ਬਾਕੀ ਇਨਵੈਸਟੀਗੇਸ਼ਨ ਦਾ ਤੇ ਲੀਗਲੀ ਅਸੀਂ ਸਾਰਾ ਜੋ ਵੀ ਹੋਏਗਾ ਪ੍ਰੋਸੀਜਨ ਕਰਾਂਗੇ ਉਹ ਕਿੱਥੇ ਹੈਗੇ ਆ ਜੀ ਹਾਂ ਜੀ ਇਹਦੇ ਵਿੱਚ ਇੱਕ ਮਨਜੀਤ ਸਿੰਘ ਨੇ ਜਿਹੜੇ ਇੱਥੇ ਹੀ ਹੈਗੇ ਆ ਮਨਜੀਤ ਸਿੰਘ son of ਜਗਤ ਸਿੰਘ ਹੈਗੇ ਆ ਇਹਨਾਂ ਨੇ ਦੱਸਿਆ ਵੀ ਇਹਨਾਂ ਨੇ ਇੱਕ ਹਰਦੀਪ ਸਿੰਘ son of ਰਾਮ ਸਿੰਘ ਹੈ ਇਹਦੇ ਨਾਲ ਜਿਹੜਾ ਪਰਸੂ ਨੂੰ ਜਿਹੜਾ ਸਰੂਪ ਜਿਹੜਾ ਸੀਗਾ ਪਰਸੂ ਰੋਜ ਉਹ ਸਰੂਪ ਜਿਹੜਾ ਹੈ ਸ਼ਿਫਟ ਕੀਤਾ ਇਥੋਂ ਲੈ ਇਥੋਂ ਜਿਹੜਾ ਲੈ ਕੇ ਗਏ ਇਹ ਇਹਨਾਂ ਦੇ ਕਹਿਣ ਮੁਤਾਬਕ ਵੀ ਇਹ ਦੋ ਜਣੇ ਸੀਗੇ ਤੇ ਉਹ ਚਲਾ ਰਿਆ ਸੀ ਤੇ ਮਹਾਰਾਜ ਦਾ ਮੋਰੀਲੀ ਸੀਟ ਤੇ ਪ੍ਰਕਾਸ਼ ਕਰਕੇ ਆਪ ਇਹ ਲੈ ਕੇ ਗਿਆ ਬਟ ਇਹਦੇ ਵਿੱਚ ਇਹਨਾਂ ਨੂੰ ਚਾਹੀਦਾ ਸੀਗਾ ਵੀ ਇਹ ਆਮ ਜਿਹੜੇ ਲੋਕਲ ਪਬਲਿਕ ਹੈ ਉਹਨਾਂ ਸਾਰਿਆਂ ਨੂੰ ਕਨਫਡੈਂਸ ਚ ਲੈਂਦੇ ਤੇ ਉਸ ਤੋਂ ਬਾਅਦ ਸ਼ਿਫਟ ਕਰਦੇ ਪੂਰਨ ਗੁਰਮਿਆਰ ਦੇ ਨਾਲ ਅਸੀਂ ਕੇਸ ਸਿਸਟਰ ਕਰ ਰਹੇ ਹਾਂ ਜੀ ਬਿਲਕੁਲ ਹਾਂ ਜੀ ਬਿਲਕੁਲ ਉਹਨਾਂ ਦੀ ਸਟੇਟਮੈਂਟ ਲੈ ਕੇ ਅਸੀਂ ਉਹਨਾਂ ਨੂੰ ਅਸੀਂ ਸਟੇਟਮੈਂਟ ਲੈ ਕੇ ਜਿਹੜੀ ਬਣਦੀ ਕਾਰਵਾਈ ਕਰ ਰਹੇ ਹਾਂ